ਪੇਸ਼ ਹੈ ਜੀ ਪੀਲੇ ਪੱਤਿਆਂ ਦੀ ਦਾਸਤਾਨ ਵਿੱਚੋਂ ਭਾਗ ਸੋਲ੍ਹਵਾਂ। ਭਗੀਰਥ ਨੂੰ ਆਇਆ ਦੇਖ ਕੇ ਮਾਸਟਰ ਮਦਨ ਲਾਲ ਨੂੰ ਚਾਅ ਚੜ੍ਹ ਗਿਆ। ਉਸ ਦੇ ਪੈਰ ਭੁੰਜੇ ਕਿਹੜਾ ਲੱਗਦੇ ਸਨ। ਫਟਾਫਟ ਕਿਸੇ ਤੋਂ ਪੈਸੇ ਉਧਾਰ ਫੜ ਉਸ ਨੇ ਆਪਣੇ ਇੱਕ ਵਿਦਿਆਰਥੀ ਨੂੰ, ਜਿਸ ਦੇ ਵੱਡੇ ਭਰਾ ਕੋਲ ਮੋਟਰ ਸਾਈਕਲ ਸੀ, ਸ਼ਹਿਰ ਬਿਸਕੁਟ, ਮਠਿਆਈਆਂ, ਫਲ ਤੇ ਸੌਗੀ ਲੈਣ ਲਈ ਭੇਜ ਦਿੱਤਾ। "ਬੱਸ ਉੱਡਦਾ ਈ ਜਾਈਂ ਤੇ ਉੱਡਦਾ ਈ ਆਈਂ।" ਚੁਬਾਰੇ 'ਚ ਭਗੀਰਥ ਲਈ ਨਵਾਰ ਦੇ ਮੰਜੇ ਉੱਤੇ ਨਵੀਂ ਦਰੀ ਵਿਛਾਈ, ਚਤਹੀ ਵਿਛਾਈ, ਉੱਤੇ ਰੰਗ-ਬਰੰਗਾ ਬੈੱਡ ਕਵਰ ਵਿਛਾਇਆ। ਚਾਹ ਅਜੇ ਬਣ ਰਹੀ ਸੀ, ਏਨੇ ਨੂੰ ਤਾਈ ਬਚਨੀ ਸਣੇ ਮਲਾਈ ਖੰਡ ਪਾ ਕੇ ਦੁੱਧ ਦੀ ਗੜਵੀ ਲੈ ਆਈ। ਅਖੇ, "ਭੈਣੇ, ਅੱਜ ਤਾਂ ਸੁੱਖ ਨਾਲ ਊਸ਼ਾ ਦਾ ਪ੍ਰਾਹੁਣਾ ਆਇਐ।" ਬਾਬੇ ਭਗਤੂ ਨੇ ਮਾਸਟਰ ਮਦਨ ਲਾਲ ਨੂੰ ਕਾਹਲੀ-ਕਾਹਲੀ ਜਾਂਦਿਆਂ ਪੁੱਛਿਆ, "ਮਾਸਟਰ ਜੀ, ਸੁੱਖ ਤਾਂ ਹੈ?" ਉਸ ਨੇ ਬਿਨਾਂ ਪੈਰ ਮਲਿਆਂ ਦੱਸਿਆ ਸੀ, "ਆਪਣੇ ਭਗੀਰਥ ਸਾਹਿਬ ਆਏ ਨੇ।" ਨਹਾ ਕੇ ਤੱਤਾ-ਤੱਤਾ ਗੁੜ, ਭਰੀ ਗੰਨਿਆਂ ਦੀ ਤੇ ਦੋ ਕੁ ਪੰਸੇਰੀ ਬੂਰੇ ਵਰਗੀ ਸ਼ੱਕਰ ਦੀ ਪਰਾਤ ਭਰ ਕੇ ਬਾਬਾ ਭਗਤੂ ਮਾਸਟਰ ਮਦਨ ਲਾਲ ਦੇ ਘਰ ਨੂੰ ਤੁਰ ਪਿਆ ਸੀ। ਊਸ਼ਾ ਦੀ ਮਾਂ ਛੇਤੀ-ਛੇਤੀ ਸੰਦੂਖ ਦੇ ਕੱਪੜੇ ਫਰੋਲ ਕੇ ਭਗੀਰਥ ਲਈ ਲਿਆ ਕੇ ਰੱਖਿਆ ਪੈਂਟ ਤੇ ਕਮੀਜ਼ ਦਾ ਕੱਪੜਾ ਲੱਭ ਰਹੀ ਸੀ। ਖ਼ਬਰੈ ਊਸ਼ਾ ਨੂੰ ਲੈ ਕੇ ਹੁਣੇ ਮੁੜਨ ਲਈ ਆਖ ਦਵੇ। ਹਰੀਸ਼ ਊਸ਼ਾ ਦੇ ਆਪਣੀ ਸਹੇਲੀ ਸ਼ਾਂਤੀ ਦੇ ਨਾਲ ਦਾਣੇ ਭੁਨਾਉਣ ਗਈ ਹੋਈ ਦੇ ਮਗਰ ਗਿਆ। ਤੇ ਦੱਸਿਆ, "ਭੈਣ, ਜੀਜਾ ਜੀ ਆਏ ਨੇ।" ਊਸ਼ਾ ਇੱਕ ਵਾਰੀ ਚੌਂਕ ਕੇ ਉਸ ਵੱਲ ਝਾਕੀ ਤੇ ਫਿਰ ਉਸੇ ਤਰ੍ਹਾਂ ਉੱਥੇ ਹੀ ਖੜ੍ਹੀ ਰਹੀ। "ਲਿਆ ਫਿਰ ਪਹਿਲਾਂ ਤੇਰੇ ਦਾਣੇ ਭੁੰਨ ਦਿਆਂ।" ਚਿੰਤੋ ਝੌਰੀ ਨੇ ਛਾਨਣਾ ਉਸ ਵੱਲ ਕਰਦਿਆਂ ਕਿਹਾ। "ਬੀਬੋ ਈ ਰਹਿੰਦੀ ਐ, ਇਹਦੇ ਭੁੰਨ ਦੇ, ਕੋਈ ਨੀ ਮੈਂ ਖੜ੍ਹੀ ਆਂ।" ਊਸ਼ਾ ਨੇ ਜਵਾਬ ਦਿੱਤਾ। "ਮੈਂ ਭੁਨਾ ਕੇ ਆਜੂੰ, ਤੂੰ ਭੈਣ ਘਰ ਚੱਲ।" ਹਰੀਸ਼ ਨੇ ਦਾਣਿਆਂ ਵਾਲਾ ਪੌਣਾ ਫੜਦਿਆਂ ਆਖਿਆ। "ਕੋਈ ਨੀ, ਦੋ ਮਿੰਟ ਲੱਗਣੇ ਨੇ।" ਆਖ ਊਸ਼ਾ ਦਾਣਿਆਂ ਵਾਲਾ ਪੌਣਾ ਹਰੀਸ਼ ਨੂੰ ਫੜਾ ਕੇ ਉੱਥੇ ਹੀ ਖੜ੍ਹੀ ਰਹੀ। ਬੀਬੋ ਦੇ ਦਾਣੇ ਭੁੰਨ ਕੇ ਚਿੰਤੋ ਨੇ ਹਰੀਸ਼ ਤੋਂ ਦਾਣਿਆਂ ਵਾਲਾ ਪੌਣਾ ਫੜ ਕੇ ਗਿੱਲੀ ਮੱਕੀ ਦੇ ਦਾਣੇ ਛਾਨਣੇ ਵਿੱਚ ਪਾ ਲਏ। ਆਪਣੀ ਚੁੰਗੀ ਕੱਢ ਬਾਕੀ ਦੇ ਦਾਣੇ ਛਾਨਣੇ ਵਿੱਚੋਂ ਕੜਾਹੀ ਦੀ ਤਪਦੀ ਕਾਲੀ ਰੇਤ ਵਿੱਚ ਪਾ ਕੇ ਚਿੰਤੋ ਹਿਲਾਉਣ ਲੱਗੀ। ਤਿੜ-ਤਿੜ ਕਰਕੇ ਦਾਣੇ ਭੁੰਨੇ ਜਾ ਰਹੇ ਸਨ, ਪਰ ਖਿੜੇ ਨਹੀਂ ਸਨ, ਸ਼ਾਇਦ ਇਸ ਲਈ ਕਿ ਮੱਕੀ ਗਿੱਲੀ ਸੀ। ਕਈ ਵਾਰੀ ਦਾਤਰੀ ਨਾਲ ਹਿਲਾ ਕੇ, ਛਾਨਣੇ ਨਾਲ ਛਾਣ ਕੇ, ਪੌਣੇ 'ਚ ਪਾ ਕੇ, ਗੱਠ ਮਾਰ ਕੇ ਦਾਣੇ ਚਿੰਤੋ ਨੇ ਬੜੇ ਧਿਆਨ ਨਾਲ ਖੜ੍ਹੀ ਦੇਖ ਰਹੀ ਊਸ਼ਾ ਨੂੰ ਫੜਾ ਦਿੱਤੇ। "ਲਿਆ ਮੈਨੂੰ ਫੜਾ ਦੇ, ਜੇ ਜੀਜਾ ਜੀ ਦੇਖਣਗੇ ਤਾਂ ਕੀ ਆਖਣਗੇ?" ਹਰੀਸ਼ ਨੇ ਖੱਦਰ ਦੇ ਪੌਣੇ ਵਿੱਚ ਬੰਨ੍ਹੇ ਦਾਣਿਆਂ ਵੱਲ ਹੱਥ ਵਧਾਉਂਦਿਆਂ ਆਖਿਆ। ਊਸ਼ਾ ਨੇ ਨਿੱਘੇ-ਨਿੱਘੇ ਦਾਣਿਆਂ ਵਾਲੇ ਪੌਣੇ ਨੂੰ ਸਗੋਂ ਆਪਣੀ ਚੁੰਨੀ ਦੇ ਪੱਲੇ ਵਿੱਚ ਧਰ ਲਿਆ ਤੇ ਬੋਲੀ, "ਕੋਈ ਨਾ।"
ਜੇ ਜੀਜਾ ਜੀ ਨਾਲ ਲੈ ਗਏ, ਪੜ੍ਹਾਈ ਤਾਂ ਭੈਣੇ ਤੇਰੀ ਫੇਰ ਵਿੱਚੇ ਈ ਰਹਿ ਜੂਗੀ।" ਹਰੀਸ਼ ਨੇ ਜਿਵੇਂ ਉਸਨੂੰ ਯਾਦ ਕਰਵਾਇਆ। "ਉਹ ਲੈਣ ਨਹੀਂ ਆਏ ਹੋਣੇ, ਕੋਈ ਹੋਰ ਗੱਲ ਹੋਣੀ ਐ। ਜਿਸ ਹਿਸਾਬ ਨਾਲ ਤਿੰਨ ਕੁ ਮਹੀਨਿਆਂ ਵਿੱਚ ਤੂੰ ਫਸਟ ਡਿਵੀਜ਼ਨ ਵਿੱਚ ਪ੍ਰਾਵਕਰ ਪਾਸ ਕਰ ਲਈ ਹੈ, ਬਾਕੀ ਦੇ ਤਿੰਨ ਮਹੀਨਿਆਂ ਵਿੱਚ ਤੂੰ ਪ੍ਰੈਪ ਕਰ ਲਈ, ਉਸ ਹਿਸਾਬ ਨਾਲ ਤਾਂ ਅਪ੍ਰੈਲ ਦੀ ਬੀ. ਏ. ਦੇ ਇਮਤਿਹਾਨਾਂ ਵਿੱਚੋਂ ਤੂੰ ਫਸਟ ਆਵੇਂਗੀ।" "ਅਜੇ ਕਿਹੜਾ ਮੈਂ ਕਿਧਰੇ ਚੱਲੀ ਆਂ। ਤੂੰ ਦੇਖਦਾ ਜਾ, ਜਦੋਂ ਨੂੰ ਤੂੰ ਕਾਲਜ 'ਚ ਪ੍ਰੋਫੈਸਰ ਲੱਗਣੈ, ਮੈਂ ਬੀ. ਏ. ਕਰਕੇ ਐਮ. ਏ. 'ਚ ਉੱਥੇ ਹੀ ਦਾਖ਼ਲ ਹੋਣੈ।" ਊਸ਼ਾ ਪਤਾ ਨਹੀਂ ਹਰੀਸ਼ ਨੂੰ ਜਾਂ ਆਪਣੇ ਆਪ ਨੂੰ ਖੁਸ਼ ਕਰਨ ਲਈ ਇਹ ਗੱਲਾਂ ਕਰੀ ਜਾ ਰਹੀ ਸੀ। "ਊਸ਼ਾ, ਭਗੀਰਥ ਬਾਬੂ ਆਇਐ, ਛੇਤੀ ਦੇਣੇ ਅੰਦਰ ਜਾ ਕੇ ਪਹਿਲਾਂ ਕੱਪੜੇ ਬਦਲ ਲੈ।" ਮਾਂ ਨੇ ਜਦੋਂ ਆਖਿਆ, ਊਸ਼ਾ ਮੁੜ ਕੇ ਉਸ ਵੱਲ ਝਾਕੀ। ਫਲ, ਮਠਿਆਈ, ਸੌਂਗੀ ਤੇ ਬਿਸਕੁਟ ਪਲੇਟਾਂ ਵਿੱਚ ਧਰ ਕੇ, ਗੜਵੀ 'ਚ ਚਾਹ ਪਾ ਕੇ ਕੱਚ ਦਾ ਗਲਾਸ ਧਰੀ ਮਾਸਟਰ ਮਦਨ ਲਾਲ ਆਪ ਉੱਪਰ ਨੂੰ ਚਾਹ ਲਈ ਜਾ ਰਿਹਾ ਸੀ, ਜਦੋਂ ਊਸ਼ਾ ਨੇ ਜ਼ਰਾ ਕਰਾਰੀ ਆਵਾਜ਼ ਵਿੱਚ ਆਖਿਆ, "ਪਾਪਾ, ਹਰੀਸ਼ ਲੈ ਜਾਂਦੈ, ਏਡਾ ਵੀ ਕੀ ਮੀਂਹ ਆਉਂਦੈ।" ਉਸ ਦੀ ਆਵਾਜ਼ ਸੁਣ ਕੇ ਭਗੀਰਥ ਪੌੜੀਆਂ ਉਤਰਦਾ ਬੋਲਿਆ, "ਬੱਸ ਦੁੱਧ ਪੀ ਲਿਆ, ਹੋਰ ਨਹੀਂ ਕਾਸੇ ਦੀ ਲੋੜ।" "ਨਮਸਤੇ।" ਊਸ਼ਾ ਨੇ ਜ਼ਰਾ ਕੁ ਉਸ ਵੱਲ ਝਾਕਦੇ ਆਖਿਆ। "ਨਮਸਤੇ। ਤਿਆਰੀ ਕਰੋ, ਬੀਜੀ ਆਏ ਹੋਏ ਨੇ, ਆਪਾਂ ਨੇ ਹੁਣੇ ਚੱਲਣੈ।" ਉਸ ਨੇ ਹੇਠਾਂ ਆ ਕੇ ਵਿਹੜੇ 'ਚ ਪਏ ਮੰਜੇ 'ਤੇ ਬੈਠਦਿਆਂ ਆਖਿਆ। "ਮੇਘ, ਅੰਦਰੋਂ ਕੁਰਸੀ ਲਿਆ।" ਮਾਸਟਰ ਮਦਨ ਲਾਲ ਨੇ ਆਪਣੇ ਛੋਟੇ ਮੁੰਡੇ ਨੂੰ ਕਿਹਾ। "ਅੱਜ ਤਾਂ ਸੁੱਖ ਨਾਲ ਰਹੋ, ਤੁਸੀਂ ਤਾਂ ਕਦੇ ਆਏ ਨਹੀਂ।" ਜਾਣ ਦਾ ਨਾਂ ਸੁਣ ਕੇ ਮਾਂ ਨੇ ਰਸੋਈ ਵਿੱਚੋਂ ਆ ਕੇ ਆਖਿਆ। "ਫੇਰ ਆ ਜਾਂਗੇ, ਹੁਣ ਤਾਂ ਬੀਜੀ ਆਏ ਹੋਏ ਨੇ।" ਭਗੀਰਥ ਨੇ ਜਿਵੇਂ ਗੱਲ ਟਾਲਣ ਵਾਂਗ ਆਖਿਆ। "ਉਹਨਾਂ ਨੂੰ ਵੀ ਨਾਲ ਹੀ ਲੈ ਆਉਂਦੇ, ਸੁੱਖ ਨਾਲ ਉਹ ਕਿਹੜਾ ਕੋਈ ਓਪਰੇ ਨੇ, ਉਹਨਾਂ ਦਾ ਆਪਣਾ ਹੀ ਘਰ ਐ।" ਮਾਂ ਨੇ ਅੱਗੋਂ ਆਖਿਆ। ਇੰਨੇ ਨੂੰ ਮੇਘ ਨੇ ਅੰਦਰੋਂ ਕੁਰਸੀ ਲਿਆਂਦੀ ਤੇ ਮੇਜ਼ ਲਿਆਂਦਾ। ਮੇਜ਼ ਉੱਪਰ ਚਾਹ ਤੇ ਚਾਹ ਦਾ ਸਮਾਨ ਰੱਖ ਦਿੱਤਾ। ਮਾਸਟਰ ਮਦਨ ਲਾਲ ਨੇ ਭਗੀਰਥ ਨੂੰ ਮੱਲੋ-ਮੱਲੀ ਮੰਜੇ ਤੋਂ ਉਠਾਲ ਕੇ ਕੁਰਸੀ 'ਤੇ ਬਿਠਾਇਆ ਤੇ ਚਾਹ ਨਾਲ ਕੁਝ ਖਾਣ ਲਈ ਜ਼ੋਰ ਪਾਇਆ। ਭਗੀਰਥ ਨੇ ਚਾਹ ਦੇ ਕੱਪ ਨਾਲ ਭੋਰਾ ਕੁ ਸੌਂਗੀ ਲਈ ਤੇ ਮਠਿਆਈ ਦੀ ਪਲੇਟ ਚੁੱਕ ਕੇ ਉਸ ਨੇ ਪਰ੍ਹਾਂ ਖੜੋਤੇ ਮੇਘ ਨੂੰ ਲੈਣ ਲਈ ਆਖਿਆ। ਮੇਘ ਪਹਿਲੇ ਆਪਣੇ ਪਾਪਾ ਵੱਲ ਝਾਕਿਆ, ਫਿਰ ਝਾਕਦੇ-ਝਾਕਦੇ ਨੇ ਭਗੀਰਥ ਦੇ ਕਈ ਵਾਰ ਆਖਣ 'ਤੇ ਬਰਫ਼ੀ ਦਾ ਇੱਕ ਟੁਕੜਾ ਚੁੱਕ ਲਿਆ। "ਲਓ, ਦਾਣੇ ਖਾਓ।" ਊਸ਼ਾ ਨੇ ਪੋਣਾ ਖੋਲ੍ਹ ਕੇ ਉਹਦੇ ਮੂਹਰੇ ਕਰਦਿਆਂ ਆਖਿਆ। "ਕਮਲੀ ਈ ਐ," ਮਾਂ ਨੇ ਕੁਝ ਝੱਕਦਿਆਂ ਸੋਚਿਆ। "ਕਮਾਲ ਹੋ ਗਈ," ਆਖ ਭਗੀਰਥ ਨੇ ਦੋ ਮੁੱਠੀਆਂ ਭਰ ਕੇ ਦਾਣਿਆਂ ਦੀਆਂ ਆਪਣੇ ਕੋਟ ਦੀ ਜੇਬ ਵਿੱਚ ਪਾ ਲਈਆਂ। ਮਾਸਟਰ ਮਦਨ ਲਾਲ ਬਹੁਤ ਪ੍ਰਸੰਨ ਅੱਖਾਂ ਨਾਲ ਉਸ ਨੂੰ ਦੇਖਦਾ ਰਿਹਾ ਸੀ। "ਪਰ ਤਿਆਰ ਹੋ ਕੇ ਜਲਦੀ ਚੱਲੀਏ।" ਭਗੀਰਥ ਨੇ ਫੇਰ ਆਖਿਆ। "ਸੱਚੀਂ ਚੱਲਾਂ ਮੈਂ?" ਊਸ਼ਾ ਨੇ ਬੇਦਿਲੀ ਜਿਹੀ ਨਾਲ ਪੁੱਛਿਆ। "ਕਦੇ-ਕਦੇ ਪਤਾ ਨਹੀਂ ਕਿਹੋ ਜਿਹੀਆਂ ਗੱਲਾਂ ਕਰਨ ਲੱਗ ਜਾਂਦੀ ਐ।" ਮਾਂ ਨੇ ਉਸ ਦੀ ਗੱਲ 'ਤੇ ਜਿਵੇਂ ਪੋਚਾ ਮਾਰਨ ਵਾਂਗ ਆਖਿਆ। "ਏਸੇ ਲਈ ਤਾਂ ਮੈਂ ਇਸ ਤੋਂ ਡਰਦਾ ਰਹਿਨਾਂ।" ਭਗੀਰਥ ਨੇ ਊਸ਼ਾ ਵੱਲ ਝਾਕ ਕੇ ਮਜ਼ਾਕ ਕੀਤਾ। "ਨਹੀਂ ਪੁੱਤ, ਇਹਨੂੰ ਤਾਂ ਖਾਨੀ ਕੀ ਹੋ ਗਿਐ, ਪਹਿਲਾਂ ਆਲੀ ਤਾਂ ਜਿਵੇਂ ਊਸ਼ਾ ਈ ਨਹੀਂ ਰਹੀ। ਕਈ ਵਾਰੀ ਤਾਂ ਕਮਲਿਆਂ ਆਂਗੂੰ ਪਈ ਕੰਧ ਕੰਨੀ ਝਾਕੀ ਜਾਊ। ਜਿੱਦਣ ਜੀਅ ਕਰੂ, ਰੋਟੀ ਛੱਡ ਕੇ ਬਹਿ ਜੂ।" ਮਾਂ ਆਖਦੀ ਗਈ।
ਤੂੰ ਹੁਣ ਸ਼ਿਕਾਇਤਾਂ ਈ ਲਾਈ ਜਾਏਂਗੀ ਕਿ ਤਿਆਰੀ ਵੀ ਕਰੇਂਗੀ? ਇਹਨਾਂ ਮੁੜਨਾ ਵੀ ਐ।" ਮਾਸਟਰ ਮਦਨ ਲਾਲ ਨੇ ਵਿੱਚੋਂ ਟੋਕਿਆ। "ਭੈਣ ਦਾ ਜੇ ਨਹੀਂ ਮਨ ਤਾਂ ਰਹਿਣ ਦਿਓ।" ਹਰੀਸ਼ ਬੋਲਿਆ। "ਲੈ ਹੈ ਕਮਲਾ, ਉੱਥੇ ਇਹਨਾਂ ਦੇ ਬੀਜੀ ਆਏ ਨੇ, ਉਹਨਾਂ ਨੇ ਮਿਲਣ ਨੂੰ ਸੱਦਿਐ।" ਭਗੀਰਥ ਦੀ ਥਾਂ ਮਾਸਟਰ ਮਦਨ ਲਾਲ ਨੇ ਆਖਿਆ। "ਕੱਲ੍ਹ ਚੱਲਾਂਗੇ ਫੇਰ।" ਊਸ਼ਾ ਨੇ ਜਿਵੇਂ ਵਿੱਚੋਂ ਇੱਕ ਟੁੱਕ ਫ਼ੈਸਲਾ ਸੁਣਾ ਦਿੱਤਾ। ਭਗੀਰਥ ਮਨ ਵਿੱਚ ਬਹੁਤ ਖਿਝਿਆ। ਇੱਕ ਮਨ ਕੀਤਾ ਕਿ ਛੱਡ ਕੇ ਚਲਾ ਜਾਏ, ਪਰ ਫੇਰ ਪਤਾ ਨਹੀਂ ਕੀ ਸੋਚ ਕੇ ਚੁੱਪ ਰਿਹਾ। "ਚਲੋ ਚੱਲੀਏ ਫੇਰ।" ਘੜੀ ਕੁ ਮਗਰੋਂ ਊਸ਼ਾ ਨੇ ਐਵੇਂ ਆਖਿਆ ਜਿਵੇਂ ਉਸ ਨੇ ਆਪਣਾ ਕਰ ਲਿਆ ਫ਼ੈਸਲਾ ਵਾਪਸ ਲੈ ਲਿਆ। ਵਾਪਸ ਪਹੁੰਚ ਕੇ ਉਸ ਨੇ ਸੱਸ ਦੇ ਪੈਰੀਂ ਹੱਥ ਲਾਏ, ਬੜੇ ਪਿਆਰ ਨਾਲ ਮਿਲੀ। ਮਾਪਿਆਂ ਦੀ, ਭਰਾਵਾਂ ਦੀ ਸੁੱਖ-ਸਾਂਦ ਉਹਨਾਂ ਦੀ ਬੀਜੀ ਨੇ ਪੁੱਛੀ। ਉਹਦੀ ਸਿਹਤ ਬਾਰੇ ਚਿੰਤਾ ਪ੍ਰਗਟ ਕੀਤੀ ਤੇ ਵਾਰ-ਵਾਰ ਦੱਸਿਆ ਕਿ ਉਹ ਉਹਨਾਂ ਸਭਨਾਂ ਨੂੰ ਕਿੰਨੀ ਪਿਆਰੀ ਐ। "ਤੇਰੇ ਬਾਊ ਜੀ ਆਖਦੇ ਸੀ, ਮੇਰੀ ਇਹ ਨੂੰਹ ਬੜੇ ਭਾਗਾਂ ਵਾਲੀ ਐ। ਇਹਦੇ ਘਰ ਆਉਂਦਿਆਂ ਈ ਸਾਰੇ ਕੰਮ ਠੀਕ ਹੋ ਗਏ। ਮੇਰਾ ਮੁੰਡਾ ਵੀ ਠੀਕ ਹੋ ਗਿਆ, ਛੋਟੇ ਦੀ ਨੌਕਰੀ ਲੱਗ ਗਈ, ਜ਼ਮੀਨ ਦਾ ਮੁਕੱਦਮਾ ਸਾਡੇ ਹੱਕ 'ਚ ਹੋ ਗਿਆ। ਇਹ ਤਾਂ ਘਰ ਦੀ ਲਕਸ਼ਮੀ ਐ।" ਸੱਸ ਉਸਦੀ ਆਖ ਰਹੀ ਸੀ ਤੇ ਊਸ਼ਾ ਸੁਣ ਰਹੀ ਸੀ। "ਭਗੀਰਥ ਨੂੰ ਆਖ ਕੇ ਵੀਹ ਹਜ਼ਾਰ ਰੁਪਇਆ ਮੈਂ ਤੇਰੇ ਨਾਂ ਕਰਵਾਇਐ, ਸੋ ਕਿਧਰੇ ਆਦਮੀ ਨੂੰ ਬਿਨਾਂ ਦੱਸੇ ਵੀ ਸੌ ਭੈਣ-ਭਾਈ ਨੂੰ ਦੇਣ ਦੀ ਲੋੜ ਪੈ ਜਾਂਦੀ ਐ। ਜਾਂ ਫੇਰ ਬੈਂਕ 'ਚ ਰੱਖ ਕੇ ਦੋ ਸੌ ਰੁਪਏ ਮਹੀਨਾ ਅਗਲੇ ਜਿਵੇਂ ਮਰਜ਼ੀ ਖ਼ਰਚੇ। ਬੈਂਕ ਦੀ ਕਾਪੀ ਉਹਦੇ ਕੋਲ ਰੱਖੀਂ।" ਉਹਦੀ ਸੱਸ ਨੇ ਜਿਵੇਂ ਦੱਸਿਆ, "ਇਹਨਾਂ ਪੈਸਿਆਂ ਦਾ ਤੂੰ ਜੋ ਮਰਜ਼ੀ ਕਰ ਸਕਦੀ ਐਂ।" ਊਸ਼ਾ ਹੈਰਾਨੀ ਨਾਲ ਉਸ ਵੱਲ ਝਾਕੀ। ਏਡੀਆਂ ਮਿਹਰਬਾਨੀਆਂ ਤੋਂ ਉਸ ਨੂੰ ਜਿਵੇਂ ਭੈਅ ਲੱਗਿਆ ਤੇ ਉਸ ਨੇ ਘਬਰਾ ਕੇ ਆਖਿਆ, "ਮੈਨੂੰ ਲੋੜ ਹੋਊ, ਮੈਂ ਉਦੋਂ ਹੀ ਇਹਨਾਂ ਤੋਂ ਮੰਗ ਲਿਆ ਕਰੂੰ। ਮੈਂ ਇੰਨੇ ਪੈਸੇ ਕੀ ਕਰਨੇ ਨੇ?" "ਲੈ ਹੈ ਕਮਲੀ, ਮੈਂ ਤਾਂ ਸਗੋਂ ਭਗੀਰਥ ਨੂੰ ਆਖਦੀ ਆਂ, ਹੋਰ ਵੀ ਸੌ-ਦੋ ਸੌ ਰੁਪਇਆ ਮਹੀਨੇ ਤੂੰ ਇਹਦੀ ਕਾਪੀ 'ਚ ਜਮ੍ਹਾਂ ਕਰਵਾ ਦਿਆ ਕਰੀਂ।" ਊਸ਼ਾ ਨੂੰ ਖ਼ਿਆਲ ਆਇਆ, ਸੱਸ ਖ਼ਬਰੇ ਸੋਚਦੀ ਹੋਣੀ ਐ, ਇਹ ਵੀ ਸੁਮਨ ਵਰਗੀ ਐ। ਉਸ ਰਾਤ ਸੱਸ ਉਹਦੀ ਤੋਂ ਉਸ ਤੋਂ ਕੋਈ ਪਰਹੇਜ਼ ਨਾ ਕੀਤਾ। ਉਹਦੇ ਕੋਲ ਹੀ ਸੁੱਤੀ, ਭਾਵੇਂ ਊਸ਼ਾ ਨੇ ਆਖਿਆ ਕਿ ਬੀਜੀ ਤੁਸੀਂ ਦੂਸਰੇ ਕਮਰੇ 'ਚ ਸੌਂ ਜਾਓ, ਮੇਰੀ ਬਿਮਾਰੀ ਕਿਤੇ ਤੁਹਾਨੂੰ ਨਾ ਲੱਗ ਜਾਵੇ। ਉਸ ਰਾਤ ਉਹ ਗੱਲਾਂ ਕਰਦੀ-ਕਰਦੀ ਦੱਸਦੀ ਰਹੀ, ਉਹ ਚਾਹੁੰਦੀ ਐ ਉਹਦੇ ਜਿਉਂਦੇ ਜੀਅ ਭਗੀਰਥ ਦੇ ਘਰ ਕੋਈ ਬੱਚਾ ਹੋ ਜਾਵੇ। ਛੋਟਾ ਦੇਖ ਲੈ, ਪਿੱਛੋਂ ਵਿਆਹਿਆ ਸੀ, ਸੁੱਖ ਨਾਲ ਦੋ ਮੁੰਡੇ ਹੋ ਗਏ। ਊਸ਼ਾ ਨੇ ਇਸ ਗੱਲ ਦਾ ਕੋਈ ਜਵਾਬ ਨਾ ਦਿੱਤਾ। ਸੱਸ ਨੇ ਅਗਾਂਹ ਗੱਲ ਤੋਰੀ ਕਿ ਜਦੋਂ ਤਿੰਨ ਸਾਲ ਉਹਦੇ ਆਪਣੇ ਕੋਈ ਬੱਚਾ ਨਹੀਂ ਸੀ ਹੋਇਆ ਤਾਂ ਮੇਰੀ ਸੱਸ ਤਾਂ ਰਿਸ਼ਤੇ ਪੁੱਛਣ ਲੱਗ ਪਈ ਸੀ। ਮੈਂ ਵੀ ਸੋਚਿਆ ਠੀਕ ਐ ਮਨਾਂ, ਹੁਣ ਮੇਰੀ ਖਾਤਰ ਇਹਨਾਂ ਨੇ ਆਪਣੀ ਜੜ ਤਾਂ ਨਹੀਂ ਮਾਰਨੀ। ਨਾਲੇ ਕਿਹੜੀ ਤੀਵੀਂ ਐ ਜਿਹੜੀ ਆਖੂ ਬਈ ਉਹਦਾ ਆਦਮੀ ਔਤ ਰਹਿ ਜੇ। ਊਸ਼ਾ ਨੂੰ ਲੱਗਿਆ ਉਹਦੀ ਸੱਸ ਜੋ ਕੁਝ ਵੀ ਆਖ ਰਹੀ ਸੀ, ਸਭ ਠੀਕ ਹੀ ਆਖ ਰਹੀ ਸੀ। ਉਹ ਮਾਂ ਦੇ ਵਾਂਗ ਹੀ ਔਰਤ ਦੇ ਧਰਮ ਦੀਆਂ ਗੱਲਾਂ ਕਰ ਰਹੀ ਸੀ। "ਅੱਛਾ, ਭਗਵਾਨ ਦਾ ਨਾਂ ਲਿਆ ਕਰ, ਜੋ ਉਸਨੂੰ ਭਾਵੇ।" ਲਾਈਟ ਬੁਝਾਉਣ ਤੋਂ ਪਹਿਲਾਂ ਉਸਦੀ ਸੱਸ ਨੇ ਹਉਕਾ ਲੈ ਕੇ ਇੰਨਾ ਹੀ ਆਖਿਆ।
ਚੁੱਪ-ਚਾਪ ਊਸ਼ਾ ਉੱਠੀ, ਵਿਚਕਾਰਲਾ ਦਰਵਾਜ਼ਾ ਖੋਲ੍ਹ ਕੇ ਲੰਘੀ ਤੇ ਦਰਵਾਜ਼ਾ ਮੁੜ ਭੇੜ ਦਿੱਤਾ। ਆਪਣੇ ਬਿਸਤਰੇ 'ਤੇ ਪੈਂਦੀ ਨੇ ਲਾਈਟ ਬੁਝਾ ਦਿੱਤੀ। ਪਰ ਲਾਈਟ ਬੁਝਾਉਣ ਤੋਂ ਪਹਿਲਾਂ ਵੀ ਉਸ ਨੇ ਦੇਖਿਆ ਕਿ ਉਹਦੀ ਸੱਸ ਦੂਜੇ ਪਾਸੇ ਮੂੰਹ ਕਰੀ ਪਈ ਵੀ ਮਾਲਾ ਫੇਰ ਰਹੀ ਸੀ। ਹਨੇਰੇ ਤੋਂ ਉਸਨੂੰ ਜਿਵੇਂ ਭੈਅ ਜਿਹਾ ਲੱਗਿਆ। ਉਸ ਨੇ ਉੱਠ ਕੇ ਫਿਰ ਲਾਈਟ ਜਗਾ ਲਈ। ਉੱਠ ਕੇ ਕਾਨਸ ਤੋਂ ਕੰਪੋਜ਼ ਦੀਆਂ ਗੋਲੀਆਂ ਦਾ ਪੱਤਾ ਚੁੱਕਿਆ ਤੇ ਇਕੱਠੀਆਂ ਤਿੰਨ ਗੋਲੀਆਂ ਪਾਣੀ ਦੇ ਘੁੱਟ ਨਾਲ ਅੰਦਰ ਸੁੱਟ ਲਈਆਂ। ਹੁਣ ਲਾਈਟ ਬੁਝਾ ਕੇ ਜਦੋਂ ਉਹ ਪਈ, ਉਹ ਖਿੜਕੀ ਵਿੱਚ ਦੀ ਬਾਹਰਲੇ ਤਾਰਿਆਂ ਵੱਲ ਤੱਕਣ ਲੱਗੀ ਤੇ ਤਾਰੇ ਫਿਰ ਜਿਵੇਂ ਉਂਘਣ ਲੱਗੇ ਤੇ ਝੱਟ ਹੀ ਉਹਨੂੰ ਡੂੰਘੇ ਪਾਣੀਆਂ ਵਿੱਚ ਵਹਿ ਗਈ ਨੂੰ ਨੀਂਦ ਆ ਗਈ। ਅੱਧੀ ਕੁ ਰਾਤ ਗੁਸਲਖ਼ਾਨੇ ਜਾਂਦਿਆਂ ਬੀਜੀ ਨੇ ਦੇਖਿਆ, ਊਸ਼ਾ ਮਰਿਆਂ ਵਾਂਗ ਸੁੱਤੀ ਪਈ ਸੀ। ਉਸ ਨੇ ਉਸ ਤੋਂ ਲਹਿ ਗਈ ਰਜ਼ਾਈ ਸੰਵਾਰ ਕੇ ਉਸ ਉੱਤੇ ਦਿੱਤੀ।